ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਬਾਰੇ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਇਸ ਮਹੀਨੇ ਵਿੱਚ ਅਤੇ ਇਹਨਾਂ ਸ਼ਹੀਦੀ ਦਿਨਾਂ ਵਿੱਚ ਬਾਣੀ ਨੂੰ ਜ਼ਰੂਰ ਉਚਾਰਿਆ ਹੋਵੇਗਾ। ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਚਾਹੀਦਾ ਹੈ ਅਤੇ ਬਾਣੀ ਜਿੰਨੀ ਵੀ ਹੋ ਸਕਦੀ ਹੈ ਓਨੀ ਹੀ ਜ਼ਰੂਰ ਪੜ੍ਹੋ। ਆਓ ਹੁਣ ਆਪਾਂ ਕਵਿਤਾ ਨੂੰ ਅੱਗੇ ਸ਼ੁਰੂ ਕਰਦੇ ਹਾਂ। ਦੱਸੀਂ ਮਾਤਾਗੁਜਰੀਜੀ ਕਿਵੇਂ ਹੱਥੀਂ ਲਾਲ ਤੂੰ ਤੋਰੇ ਸੀ, ਕੀ ਸੱਟਾਂ ਦੇ ਰੰਗ ਨੀਲੇ ਸੀ ਜਾਂ ਮੁਖ ਉਹਨਾਂ ਦੇ ਗੋਰੇ ਸੀ। ਮਾਂ ਕਿਹੜੀ ਮੱਤ ਤੂੰ ਦਿੱਤੀ ਸੀ ਜੋ ਉਹ ਰਤਾ ਭਰ ਵੀ ਡੋਲੇ ਨਾ, ਉਹ ਬਿਨ ਵਾਹਿਗੁਰੂ ਕਹਿਣ ਤੋਂ ਹੋਰ ਲਫ਼ਜ਼ ਕੋਈ ਬੋਲੇ ਨਾ। ਉਹ ਕਿੰਨੇ ਉੱਚੇ ਬੁਰਜ ਕਿਲ੍ਹੇ ਦੇ ਜਾਂ ਕਿੰਨੇ ਠੰਡੇ ਭੋਰੇ ਸੀ, ਦੱਸੀਂ ਮਾਂ ਤੂੰ ਕੀ ਦੱਸਿਆ ਸੀ ਜਦੋਂ ਲਾਲ ਕਚਹਿਰੀ ਤੋਰੇ ਸੀ। ਕਿਹੜੇ ਕਿਹੜੇ ਰਾਹਾਂ ਤੋਂ ਕਿਵੇਂ ਤੁਰਦੇ ਸੀ ਉਹ ਨਿੱਕੇ ਬਾਲ, ਉਂਗਲੀ ਫੜ ਜਦੋਂ ਰਾਤ ਹਨੇਰੀ ਤੁਰਦੀ ਸੀ ਤੂੰ ਲੈ ਕੇ ਨਾਲ। ਬਰਾਬਰ ਹੋ ਕੇ ਰਲਦੇ ਸੀ ਜਾਂ ਪਿੱਛੇ ਸੀ ਜਾਂ ਮੂਹਰੇ ਸੀ, ਦੱਸੀਂ ਮਾਂ ਤੂੰ ਕਿਵੇਂ ਚੁੰਮੇ ਮੱਥੇ ਲਾਲਾਂ ਦੇ ਜਦੋਂ ਤੋਰੇ ਸੀ। ਲਹੂ ਲੁਹਾਣ ਤੇ ਭੁੱਖੇ ਪੋਤੇ ਦੇਖ ਕਿਵੇਂ ਤੇਰਾ ਦਿਲ ਧਰਿਆ ਸੀ, ਕਿਹੜੀ ਮਾਂ ਤੂੰ ਬੰਦਗੀ ਕੀਤੀ, ਕਿਵੇਂ ਸਬਰ ਤੂੰ ਕਰਿਆ ਸੀ। ਆਈ ਖ਼ਬਰ ਜਾਂ ਮੌਤ ਦੋਹਾਂ ਦੀ, ਕਿਵੇਂ ਦੋਵੇਂ ਹੱਥ ਜੋੜੇ ਸੀ। ਤੁਰ ਗਈ ਮਾਂ ਤੂੰ ਨਾਲ ਉਹਨਾਂ ਦੇ ਜਾਂ ਸੱਚਖੰਡ ਪੋਤੇ ਤੋਰੇ ਸੀ। ਰੋ ਰੋ ਕੇ ਮੈਂ ਕੰਧ ਸਰਹਿੰਦ ਦੀ ਧੋ ਦਿਆਂ ਨਾਲ ਮੈਂ ਹੰਝੂਆਂ ਦੇ, ਨਹੀਂ ਭੁੱਲਦੀ ਕੁਰਬਾਨੀ ਸਾਨੂੰ ਜੋ ਸ਼ੁਰੂ ਹੋਈ ਨਾਲ ਜੰਝੂਆਂ ਦੇ। ਦੁਨੀਆ ਸੁਣ ਕੇ ਧਾਹਾਂ ਮਾਰੇ ਪਰ ਤੂੰ ਭਰੇ ਨਾ ਕਦੀ ਹਟਕੋਰੇ ਸੀ। ਕੀ ਕੀ ਮੱਤਾਂ ਦੇ ਕੇ ਮਾਂ ਤੂੰ ਲਾਲ ਕਚਹਿਰੀ ਤੋਰੇ ਸੀ। ਕਿਵੇਂ ਕਿਵੇਂ ਤੂੰ ਲਾਡ ਲਡਾਏ ਮਾਂ ਪੋਤੇ ਜਦੋਂ ਆਖਰੀ ਵਾਰੀ ਤੋਰੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।